ਵੀ ਮੋਹਾਲੀ ਜਿੰਨਾ ਚਿਰ ਸੀਟੀਯੂ ਬੱਸ ਸਰਵਿਸ ਜਿਹੜੀ ਆ ਕੋਈ ਨਹੀਂ ਅਰੇਂਜ ਹੁੰਦੀ, ਜਿਹਦੇ ਅੱਗੇ ਰੂਟ ਕੁਝ ਮੋਹਾਲੀ ਚੱਲਦੇ ਨੇ, ਉਹਨਾਂ ਦਾ ਵਿਸਥਾਰ ਕੀਤਾ ਜਾਵੇ। ਉਹਨਾਂ ਦੀਆਂ ਬੱਸਾਂ ਨਾਲ ਲੱਗਦੇ ਪਿੰਡਾਂ ਤੋਂ, ਭਾਵੇਂ ਉਹ ਸਨੇਟਾ ਤੋਂ ਢੇਲਪੁਰ ਹੋਵੇ, ਭਾਵੇਂ ਉਹ ਤੰਗੋਰੀ ਤੇ ਕੁਰੜਾ ਕੁਰੜੀ ਹੋਣ, ਭਾਵੇਂ ਉਹ I T city ਹੋਵੇ, ਭਾਵੇਂ ਉਹ ਐਰੋ ਸਿਟੀ ਹੋਵੇ, ਭਾਵੇਂ ਉਹ ਟੀ ਡੀ ਆਈ ਹੋਵੇ, ਇਹਨਾਂ ਸਾਰਿਆਂ ਨੂੰ ਉਹਨਾਂ ਬੱਸ ਸਰਵਿਸ ਨੂੰ ਜੋੜ ਕੇ ਚੰਡੀਗੜ੍ਹ ਨਾਲ ਪੀ ਜੀ ਆਈ ਤੇ ਬੱਸ ਸਟੈਂਡ ਨਾਲ ਜੋੜਿਆ ਜਾਵੇ, ਤਾਂ ਕਿ ਮੋਹਾਲੀ ਦੇ ਲੋਕ ਵੀ ਚੰਡੀਗੜ੍ਹ ਦਾ ਹਿੱਸਾ ਮਾ- ਹੋਣ ਦਾ ਮਾਣ ਜਿਹੜਾ ਉਹ ਮਹਿਸੂਸ ਕਰ ਸਕਣ, tricity ਦਾ ਹਿੱਸਾ ਮਹਿਸੂਸ ਕਰ ਸਕਣ। ਔਰ ਇਹ ਦੋ ਮੰਗਾਂ ਜਿਹੜੀਆਂ ਬਹੁਤ ਹੀ ਅੱਜ ਮੋਹਾਲੀ ਸ਼ਹਿਰ ਵਾਸਤੇ, ਮੋਹਾਲੀ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਅਹਿਮ ਨੇ। ਮੈਂ ਪਹਿਲਾਂ ਵੀ ਮੋਹਾਲੀ ਦੇ ਲੋਕਾਂ ਨੂੰ ਲੜਾਈਆਂ ਲੜਦਾ, ਪਹਿਲਾਂ ਵੀ ਮੋਹਾਲੀ ਦੇ ਲੋਕਾਂ ਲਈ ਭਾਵੇਂ ਉਹ ਹਾਈ ਕੋਰਟ ਮੈਨੂੰ ਕਈ ਕੇਸ ਮੈਂ ਲੜੇ ਜਿਨ੍ਹਾਂ ਤੇ ਸਫਲਤਾ ਹਾਸਲ ਕੀਤੀ, ਔਰ ਅੱਜ ਵੀ ਮੇਰੇ ਚਾਰ ਕੇਸ ਮੋਹਾਲੀ ਦੇ ਲੋਕਾਂ ਲਈ ਹਾਈ ਕੋਰਟ ਚੱਲਦੇ ਨੇ। ਪਰ ਅੱਜ ਮੈਂ ਇਹ ਜਿਹੜੀਆਂ ਆਉਣ ਵਾਲਾ ਭਵਿੱਖ ਨਾਲ ਸੰਬੰਧਿਤ ਨੇ, ਮੋਹਾਲੀ ਦਾ ਸਾਰਾ ਭਵਿੱਖ ਇਹਨਾਂ ਦੋਵਾਂ ਚੀਜ਼ਾਂ ਨਾਲ ਜੁੜਿਆ ਹੋਇਆ, ਉਹਦੇ ਲਈ ਅੱਜ ਮੈਂ ਗਵਰਨਰ ਸਾਹਿਬ ਦੇ ਦਰ ਤੇ ਗਿਆ ਸੀ ਔਰ ਮੈਨੂੰ ਬਹੁਤ ਤਸੱਲੀ ਆ ਕਿ ਉਹਨਾਂ ਨੇ ਬਹੁਤ ਹੀ ਮੇਰੀ ਗੱਲ ਨੂੰ ਗੌਰ ਕੀਤਾ, ਗੌਰ ਨਾਲ ਗੱਲ ਸੁਣੀ ਔਰ ਦੋਨਾਂ ਗੱਲਾਂ ਨੂੰ ਜਾਇਜ਼ ਮੰਨਿਆ ਔਰ ਉਹਨਾਂ ਨੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਨੇ। ਮੈਨੂੰ ਆਸ ਆ, ਮੈਂ ਇਹਨਾਂ ਦੋਨਾਂ 'ਚ ਜਿਹੜੇ ਮੈਮੋਰੈਂਡਮ ਦੀ ਕਾਪੀ ਪੰਜਾਬ ਸਰਕਾਰ ਨੂੰ ਭੇਜ ਰਿਹਾ, ਇਹਨਾਂ ਮੰਗਾਂ ਤੇ ਉੱਤੇ ਗੌਰ ਕੀਤਾ ਜਾਵੇ ਔਰ ਮੋਹਾਲੀ ਦੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ।